नाजायज संबंधों की भेंट चढ़ा दस वर्षीय बच्चा, चाचे ने अपनी माशूक के साथ मिलकर अपने सगे भतीजे को उतारा मौत के घाट। मृतक करणवीर सिंह के चाचा के नाजायज संबंधों का परिवार और बड़ा भाई करते थे विरोध। अपने भाई और भाभी को सबक सिखाने के लिए चाचे ने अपनी माशूक के साथ मिलकर अपने दस वर्षीय भतीजे करणवीर सिंह को पावन काली बेई नदी में धक्का देकर मौत के घाट उतारा। पुलिस ने चौबीस घंटों में मामला ट्रेस कर दोनों आरोपियों को किया काबू।
ਵਿੱਚ ਖੇਡਦਾ ਰਿਹਾ ਸੀ ਬੇਰ ਉਥੋਂ ਡੇਰੇ ਤੋਂ,
ਉੱਥੇ ਕੀ ਕਰਦੇ ਪਏ ਸੀ?
ਮਾਤਾ ਸੁਲੱਖਣੀ ਦੇ ਗੁਰਦੁਆਰੇ।
ਡੇਰੇ ਤੇ ਕੀ ਕਰਦਾ ਪਿਆ ਸੀ?
ਉੱਥੇ ਖੇਡਦਾ ਸੀ ਅੰਦਰ ਨਿਆਣਿਆਂ ਨਾਲ, ਖੇਡਦਾ ਖੇਡਦਾ ਹੀ ਬਾਹਰ ਨਿਕਲਿਆ।
ਉਹ ਡੇਰੇ ਤੇ ਡੇਲੀ ਜਾਂਦੇ ਸੀ?
ਹਾਂਜੀ, ਰੋਜ਼ ਜਾਂਦੇ।
ਸੇਵਾ ਕਰਦੇ?
ਹਾਂਜੀ।
ਕੀ ਨਾਮ ਸੀ ਬੱਚੇ ਦਾ?
ਬੱਚੇ ਦਾ ਨਾਂ ਕਰਨਵੀਰ।
ਉਮਰ ਕਿੰਨੀ ਸੀ?
ਦਸ।
ਜਿਹੜੀ ਔਰਤ ਦੇ ਨਾਲ ਲੈ ਕੇ ਗਈ, ਤੁਹਾਨੂੰ ਪਤਾ ਸੀਗਾ ਕਿ ਉਹ ਲੈ ਕੇ ਗਈ ਹੈ?
ਨਹੀਂ, ਉਹਦਾ ਸਾਨੂੰ ਕੈਮਰਿਆਂ ਤੋਂ ਪਤਾ ਲੱਗਾ।
ਬਾਅਦ ਦੇ ਤੁਸੀਂ ਰਾਤ ਦਾ ਕੋਈ ਪੁਲਿਸ ਸਟੇਸ਼ਨ ਰਿਪੋਰਟ
ਨਹੀਂ, ਸਾਡੇ ਨਾਲ ਅਸੀਂ ਪੁੱਛ ਗਿੱਛ ਕਰਦੇ, ਲੁਕਾਉਂਦੀ ਸੀ ਸਾਡੇ ਨਾਲ ਉਹ ਸਗੋਂ।
ਤੇ ਨਾਲ ਨਿਭਾਉਣ
ਹਾਂਜੀ।
ਕੀ ਕਾਰਨ ਕੀ ਸੀਗਾ? ਉਹ ਪੁਰਾਣੀ ਕੋਈ ਰੰਜਿਸ਼ ਸੀਗੀ ਤੁਹਾਡੀ?
ਕੋਈ ਨਹੀਂ, ਫੌਜੀ ਨਾਲ ਲੜਦੇ ਬੋਲਦੇ, ਲੈਣੇ ਦੇਣੇ ਤੋਂ ਹੀ।
ਫੌਜੀ ਕੌਣ ਆ?
ਫੌਜੀ ਦਿਓਰ ਮੇਰਾ, ਉਹਦਾ ਚਾਚਾ ਸੀ।
ਉਹਦਾ ਕੀ ਸੰਬੰਧ ਸੀਗਾ ਉਹ ਜਨਾਨੀ ਨਾਲ ਕੋਈ?
ਉਹ ਇਸਤਰੀ ਬਣਾ ਕੇ ਰੱਖਦਾ ਸੀ ਆਪਦੀ।
ਕਾਰਨ ਕੀ ਸਮਝਦੇ ਹੋ ਬੱਚੇ ਦਾ ਏਦਾਂ ਕਰਨਾ ਹੋਣ ਦਾ?
ਕਾਰਨ ਹੁਣ ਉਹਨੂੰ ਪਤਾ ਜਿਹਨੇ ਕੀਤਾ।
ਪੁਲਿਸ ਪਾਸੋਂ ਕੀ ਮੰਗ ਕਰਦੇ ਪ੍ਰਸ਼ਾਸਨ?
ਪੁਲਿਸ ਤੋਂ ਹੀ ਮੰਗ ਕਰਦੇ ਵੀ ਉਹ ਸਾਨੂੰ ਦੱਸੇ ਵੀ ਕਿਹੜੀ ਗੱਲੋਂ ਮਾਰਿਆ ਉਹਨੂੰ, ਕਾਹਤੋਂ ਮਾਰਿਆ।
ਇਹ ਬੱਚਾ ਕਦੋਂ ਲਾਪਤਾ ਹੋਇਆ ਸੀ?
ਜੀ, ਮੇਰਾ ਨਾਮ ਗੁਰਸ਼ਰਨ ਸਿੰਘ ਹੈ, ਸਾਡੀ ਭੂਆ ਜੀ ਦਾ ਲੜਕਾ ਵਾ। ਇਹ ਕੱਲ ਦਾ ਸਾਢੇ ਬਾਰਾਂ ਵਜੇ ਦਾ ਲਾਪਤਾ ਹੋਇਆ ਤੇ ਜਿਹੜੀ ਜਨਾਨੀ ਨੇ ਇਹਨੂੰ ਸੁੱਟਿਆ, ਧੱਕਾ ਦਿੱਤਾ ਵਾ, ਉਹ ਇਹ ਉਹ ਥਾਣੇ ਆ ਉੱਦਾਂ ਤੇ ਬਾਕੀ ਹੁਣ ਤੇ ਪੁੱਛ ਗਏ ਇਸ ਕਰਨ ਡਏ ਆ ਪੁਲਿਸ ਵਾਲੇ, ਦੇਖੋ ਕੀ ਕਰਦੇ ਆ। ਕਾਰਵਾਈ ਹੋਣੀ ਚਾਹੀਦੀ ਆ। ਲਾਸ਼ ਹੁਣ ਇਹਦੇ ਵਿੱਚੋਂ ਪਾਣੀ ਚੋਂ ਮਿਲੀ ਆ ਤੇ ਬਾਕੀ ਹੁਣ ਵੇਖੋ ਪ੍ਰਸ਼ਾਸਨ ਕੀ ਕਾਰਵਾਈ ਕਰਦਾ। ਸਾਨੂੰ ਤੇ ਮੰਗ ਇਹੋ ਹੀ ਆ ਵੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਕੀ ਲੱਗਦਾ ਹੈ ਕਿ ਇਹਦਾ ਕਤਲ ਕੀਤਾ ਗਿਆ ਹੈ?
ਕਤਲ ਆ ਜੀ।
ਕੋਈ ਪੁਰਾਣੀ ਰੰਜਿਸ਼ ਸੀਗੀ ਇਹਨਾਂ ਦੀ ਤੁਹਾਡੇ ਬੱਚਿਆਂ ਦੀ ਉਹਦੇ ਨਾਲ?
ਕੋਈ ਜ਼ਿਆਦੀ ਲਾਗ ਡਾਟ ਨਹੀਂ ਹੈਗੀ। ਇਹ ਜਿਹੜੀ ਜਨਾਨੀ ਆ, ਇਹ ਚਾਚੇ ਦੇ ਨਾਲ ਗਲਤ ਰਿਲੇਸ਼ਨ ਆ ਇਹਦੇ, ਤਾਂ ਕਰਕੇ ਇਹਨੇ ਰਜਿਸ਼ ਕੱਢੀ ਹੈ।
ਕੀ ਨਾਮ ਆ ਬਾਈ ਬੱਚੇ ਦਾ ਜਿਹਦੀ ਡੈਥ ਹੋਈ ਹੈ?
ਇਹਦਾ ਕਰਨਵੀਰ ਹੈ। ਹਾਂਜੀ ਹਾਂਜੀ ਉਮਰ ਦਸ ਸਾਲ ਜੀ।
ਕਿੰਨੀ ਉਮਰ ਸੀਗੀ?
ਇਹ ਸੇਵਾ ਕਰ ਰਿਹਾ ਸੀ ਗੁਰਦੁਆਰਾ ਚ?
ਸੇਵਾ ਗੁਰਦੁਆਰੇ ਇੱਥੇ ਕਰਦਾ ਜੀ, ਹਾਂਜੀ, ਬੇਰ ਸਾਹਿਬ।
ਕੋਈ ਇਹਨੂੰ ਲੈ ਕੇ ਜਾਂਦੇ ਸੀ, ਕੋਈ ਵੀਡੀਓ ਵੀ ਸਾਹਮਣੇ ਆਈ ਸੀ?
ਹਾਂਜੀ, ਲੈ ਕੇ ਜਾਂਦੇ ਜੀ। ਅੱਜ ਸਵੇਰੇ ਆਪਾਂ ਨੂੰ ਤਕਰੀਬਨ ਅੱਠ ਨੌ ਵਜੇ ਕੈਮਰੇ 'ਚ ਮਿਲੀ ਆ, ਉਹਦੇ 'ਚ ਲੈ ਕੇ ਜਾਂਦੀ ਆ ਤੇ ਜਦੋਂ ਵਾਪਸ ਆਉਂਦੀ ਉਦੋਂ ਖਾਲੀ ਆਉਂਦੀ ਆ।
ਕੀ ਲੱਗਦਾ ਹੈ ਕੌਣ ਕੌਣ ਇਸ ਹੋਰ ਇਸ ਵਿੱਚ ਸ਼ਾਮਲ ਹੋ ਸਕਦਾ?
ਇਹਦੇ ਵਿੱਚ ਫਿਲਹਾਲ ਤੇ ਉਹ ਜਨਾਨੀ ਆ, ਪਰ ਚਾਚੇ ਤੇ ਸ਼ੱਕ ਹੈਗਾ ਵਾ। ਹੁਣ ਜਾ ਵੀ ਜਾਣਕਾਰੀ ਲੈਣਗੇ ਪੁਲਿਸ ਵਾਲੇ ਉਹਦੇ ਕੋਲੋਂ।
ਜਿਹੜਾ ਚਾਚਾ, ਉਹ ਸਗਾ ਚਾਚਾ ਇਹਦਾ?
ਹਾਂਜੀ, ਸਕਾ ਹੈ।
ਕੀ ਨਾਮ ਉਹਦਾ?
ਹੀਰਾ ਸਿੰਘ ਫੌਜੀ।
ਉਹ ਕੀ ਕਾਰੋਬਾਰ ਕਰਦਾ?
ਕਾਰੋਬਾਰ ਉਹਦਾ ਖੇਤੀ ਸਟੋਰ ਹੈ ਹੁਣ ਜੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਪਰਿਵਾਰ ਵੱਲੋਂ?
ਪਰਿਵਾਰ ਵੱਲੋਂ ਤੇ ਇਹੋ ਹੀ ਆ ਵੀ ਸਾਨੂੰ ਜੋ ਵੀ ਹੈਗੀ ਕਾਨੂੰਨੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਜਿਹੜੇ ਜਿਹੜੇ ਸ਼ਾਮਲ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤਿੰਨ ਵਾਰੀ ਕਹਿੰਦੇ ਬਾਹਰ ਆਏ।
ਦੀ ਜਾਣਕਾਰੀ ਸੀ, ਕੀ
ਅਪਡੇਟ ਹੈ।
ਅ, ਸਾਨੂੰ ਕੱਲ ਰਾਤ ਇੱਕ ਖਬਰ ਮਿਲੀ ਸੀਗੀ, ਜਿਸ ਦੇ ਵਿੱਚ ਕਿ ਇੱਕ ਬੱਚਾ ਜਿਹੜਾ ਕਿ ਹੈ ਕਰਨਵੀਰ ਸਿੰਘ ਸਨ of Angrez Singh, ਜੋ ਕਿ ਰੈਜ਼ੀਡੈਂਸ ਆਫ ਸਰੂਪਵਾਲ, ਹਾਲ ਵਾਸੀ ਜਵਾਲਾ ਸਿੰਘ ਨਗਰ, ਸੁਲਤਾਨਪੁਰ ਲੋਧੀ, ਅ, ਜੋ ਮਿਲ ਨਹੀਂ ਰਿਹਾ ਸੀਗਾ। ਉਸ ਦੇ ਫਾਦਰ ਕੱਲ ਸੇਵਾ ਕਰ ਰਹੇ ਸੀਗੇ, ਲੰਗਰ ਦੀ ਸੇਵਾ ਕਰ ਰਹੇ ਸੀ, ਜਦੋਂ ਦਾ ਕਿਡ ਵੈਂਟ ਮਿਸਿੰਗ। ਤੇ ਉਸ ਦੀ ਭਾਲ ਅ, ਜਦੋਂ ਅਸੀਂ ਪ੍ਰਾਰੰਭ ਕੀਤੀ ਰਾਤ ਨੂੰ, ਤਾਂ ਤੇ ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਦੇਖੇ ਗਏ ਤਾਂ ਉਹ ਅ, ਲੰਗਰ ਹਾਲ ਤੋਂ ਬਾਹਰ ਜਾਂਦਾ ਦਿਖਿਆ ਗਿਆ। ਫਿਰ ਰਾਤ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਪਤਾ ਕੀਤਾ, ਪਰੰਤੂ ਉਹਦੀ ਕੋਈ ਵੀ ਅ, ਭਾਲ ਨਹੀਂ ਕੀਤੀ ਜਾ ਸਕੀ। ਸਵੇਰ ਹੁੰਦੇ ਹੀ ਜਦੋਂ ਅਸੀਂ ਬਾਕੀ ਅ, ਦੁਕਾਨਾਂ ਖੁੱਲ੍ਹਣ ਤੋਂ ਬਾਅਦ ਸੀਸੀਟੀਵੀ ਕੈਮਰੇ ਦੇਖੇ ਤਾਂ ਉਹ ਇੱਕ ਲੇਡੀ ਨਾਲ ਜਾਂਦਾ ਵੇਖਿਆ ਗਿਆ। ਉਸ ਲੇਡੀ ਨੂੰ ਐਪਰੀਹੈਂਡ ਕੀਤਾ ਗਿਆ, ਜਿਸ ਦਾ ਨਾਮ ਰਾਜਵੀਰ ਕੌਰ ਹੈ ਜੀ, ਉਸੇ ਮੁਹੱਲੇ ਦੀ ਰਹਿਣ ਵਾਲੀ ਹੈ। ਜਦੋਂ ਉਹਨੂੰ ਬੁਲਾ ਕੇ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਉਹਦਾ ਕਿਸੇ ਅ, ਹੀਰਾ ਸਿੰਘ ਦੇ ਬੰਦੇ ਦੇ ਨਾਲ, ਜੋ ਕਿ ਰਿਸ਼ਤੇ ਵਿੱਚ ਉਸ ਲੜਕੇ ਦਾ ਚਾਚਾ ਲੱਗਦਾ ਹੈ, ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀਗਾ, ਜਿਸ ਨੂੰ ਕਿ ਅ, ਮਰਨ ਵਾਲੇ ਕਰਨਵੀਰ ਸਿੰਘ ਦੇ ਫ- ਪਿਤਾ ਜੀ ਅ, ਅੰਗਰੇਜ਼ ਸਿੰਘ ਅਤੇ ਉਹਨਾਂ ਦੀ ਵਾਈਫ ਜਿਹੜੀ ਹੈ ਉਸ ਨੂੰ ਆਬਜੈਕਟ ਕਰਦੇ ਸੀਗੇ। ਇਸ ਲਈ ਉਹ ਦੋਨੋਂ ਜਾਣੇ ਕੁਝ ਇਹੋ ਜਿਹਾ ਕਰਨਾ ਚਾਹੁੰਦੇ ਸਨ ਜਿਸ ਨਾਲ ਕਿ ਉਹਨਾਂ ਦੇ ਪਰਿਵਾਰ ਨੂੰ ਸਬਕ ਸਿਖਾਇਆ ਜਾ ਸਕੇ, ਜਿਸ ਦੇ ਤਹਿਤ ਉਹਨਾਂ ਨੇ ਇਸ ਮੰਦਭਾਗੀ ਜਿਹੜੀ ਅ, ਘਟਨਾ ਹੈ ਉਹਨੂੰ ਅੰਜਾਮ ਦਿੱਤਾ ਅਤੇ ਦਸ ਸਾਲ ਦੇ ਮਾਸੂਮ ਬੱਚੇ ਨੂੰ ਅ, ਵੇਈ ਨਦੀ ਦੇ ਵਿੱਚ ਧੱਕਾ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ।
ਬੋਡੀ ਬਰਾਮਦ ਹੋ ਗਈ ਹੈ ਜੀ?
ਹੋ ਗਿਆ ਜੀ।
ਕਿੰਨੇ ਘੰਟਿਆਂ ਬਾਅਦ ਬੋਡੀ ਬਰਾਮਦ ਹੋਈ ਹੈ?
The body has been recovered after nearly twenty-four hours ਤੇ ਉਹਨੂੰ ਅਸੀਂ ਪੋਸਟਮਾਰਟਮ ਲਈ ਸਿਵਲ ਹਸਪੀਟਲ ਭੇਜ ਦਿੱਤਾ ਹੈ ਤੇ ਮੌਤ ਦੇ ਜਿਹੜੇ ਕਾਰਨ ਹੈਗੇ ਆ, ਉਹ ਪੋਸਟਮਾਰਟਮ ਤੋਂ ਬਾਅਦ ਹੀ ਅਸੀਂ ਦੱਸ ਸਕਾਂਗੇ।
ਕੀ ਹੁਣ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਅਸੀਂ ਉਹਨਾਂ ਦੇ ਬਿਆਨਾਂ ਦੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਅਮਲ ਵਿੱਚ ਲੈ ਕੇ ਆ ਰਹੇ ਹਾਂ ਤੇ ਜਿਹੜੇ ਇਹਦੇ ਵਿੱਚ ਕਲਪਰੇਟਸ ਹੈਗੇ ਨੇ, ਰਾਜਵੀਰ ਕੌਰ ਅਤੇ ਅ, ਜਿਹੜਾ ਹੀਰਾ ਸਿੰਘ ਹੈ, ਦੋਨੋਂ ਜਿਹੜੇ ਆ ਪੁਲਿਸ ਹਿਰਾਸਤ ਵਿੱਚ ਹਨ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਲਾਈ ਜਾਏਗੀ।